ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ, ਐਂਡ ਤੁਹਾਡਾ ਆਪਣਾ ਚੈਨਲ ਵੀ ਹੈ ਮੇਰੇ ਨਾਲ ਨਾਲ, ਜਿਹਦਾ ਨਾਮ ਹੈਗਾ ਆ ਆਇਲਸ ਵਿਦ ਸਿਮਰਨ। ਤੁਹਾਨੂੰ ਪਤਾ ਹੀ ਆ, ਇਸ ਚੈਨਲ ਤੇ ਹਰ ਰੋਜ਼ ਆਇਲਸ ਦੇ ਰਿਲੇਟਡ ਵੀਡੀਓ ਆਉਂਦੀਆਂ ਆ। ਜਿਨ੍ਹਾਂ ਨੂੰ ਇਸ ਚੈਨਲ ਬਾਰੇ ਨਹੀਂ ਪਤਾ ਸੀ ਜਾਂ ਉਹ ਅੱਜ ਪਹਿਲੀ ਵਾਰ ਵਿਜ਼ਿਟ ਕਰ ਰਹੇ ਆ, ਸਭ ਤੋਂ ਪਹਿਲਾਂ ਉਹ ਜਾ ਕੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਆਉਣ ਵਾਲੀਆਂ ਵੀਡੀਓ ਦੀ ਉਹਨਾਂ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੀ ਹੈਗੀ ਆ ਜਿਹੜੀ ਕਿ totally regarding about reading. Majority of students ਜਿਹੜੇ ਕੀ ਆ ਰੀਡਿੰਗ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰਦੇ ਆ, ਠੀਕ ਆ। ਅੱਜ ਦੀ ਜਿਹੜੀ ਪ੍ਰੋ ਆਪਣੀ ਪ੍ਰੋਬਲਮ ਆ, ਜਿਹਦਾ ਕਿ ਆਪਾਂ ਸੋਲਿਊਸ਼ਨ ਦੱਸਣ ਜਾ ਰਹੇ ਆ, ਉਹ ਹੈਗੀ ਆ ਜ਼ਿਆਦਾਤਰ ਸਟੂਡੈਂਟਸ ਨੂੰ ਜਿਹੜਾ ਫਾਲਸ ਐਂਡ not given ਆ, ਇਹਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ਨ ਰਹਿੰਦੀਆਂ ਹੈ। ਜਦੋਂ ਫਾਲਸ ਲਾ ਹੁੰਦਾ ਆ ਆਨਸਰ, ਉਹ ਨਾਟ ਗਿਵਨ ਲਾ ਦਿੰਦੇ ਆ। ਜਦੋਂ ਨਾਟ ਗਿਵਨ ਹੁੰਦਾ ਆ, ਉਹ ਫਾਲਸ ਲਾ ਦਿੰਦੇ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਅਸੀਂ ਆਨਸਰ ਕਿਹੜਾ ਲਾਈਏ। ਦੋਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਕਨਫਿਊਜ਼ਨ ਪੈਦਾ ਹੁੰਦੀ ਹੈ ਉਹਨਾਂ ਦੇ ਮਾਈਂਡ ਵਿੱਚ। ਬਟ ਅੱਜ ਜਿਹੜਾ ਆਪਾਂ ਇਹ ਡਾਊਟ ਆ ਚੰਗੀ ਤਰ੍ਹਾਂ ਕਲੀਅਰ ਕਰ ਦੇਣਾ ਵੀ ਆਪਾਂ ਨਾਟ ਗਿਵਨ ਤੇ ਫਾਲਸ ਵਾਲਾ ਕੰਮ ਹੀ ਖਤਮ ਕਰ ਦੇਣਾ। ਸਿੱਧਾ ਆਪਾਂ ਨੂੰ ਮਿੰਟ 'ਚ ਆਨਸਰ ਲੱਭੂਗਾ ਵੀ ਆਪਾਂ ਨਾਟ ਗਿਵਨ ਬਸ ਲਾਤਾ, ਮੇਰਾ ਆਨਸਰ ਠੀਕ ਆ, ਠੀਕ ਆ। ਐਂਡ ਹੁਣ ਤੁਸੀਂ ਵੀਡੀਓ ਨੂੰ ਜਿਹੜਾ ਆ ਪੂਰਾ ਧਿਆਨ ਨਾਲ ਦੇਖਣਾ ਆ ਐਂਡ ਪ੍ਰੈਕਟਿਸ ਕਰਕੇ ਦੇਖਣੀ ਆ, ਠੀਕ ਹੈ। ਜਦੋਂ ਆਪਾਂ ਨੂੰ ਰੀਡਿੰਗ ਮਿਲ ਗਈ, ਫਰਸਟ ਪੈਸੇਜ ਆਪਣਾ ਹੈਗਾ "Why do people collect things?" ਆਪਾਂ ਨੂੰ ਨਹੀਂ ਮਤਲਬ ਹੈਗਾ ਵੀ ਇਹਦਾ, ਆਪਾਂ ਨੂੰ ਚਾਹੀਦਾ ਹੈਡਿੰਗ ਦਾ ਮਤਲਬ ਪਤਾ ਆ ਚਾਹੇ ਨਹੀਂ ਪਤਾ, ਆਪਾਂ ਨੂੰ ਕੋਈ ਚੱਕਰ ਨਹੀਂ ਗਾ। ਆਪਾਂ ਕੀ ਲੈਣਾ ਵੀ ਲੋਕੀ ਕਿਉਂ ਕਲੈਕਟ ਥਿੰਗਸ ਕਰਦੇ ਆ, ਕਰਨ ਨਾ ਕਰਨ, ਉਸ ਚੀਜ਼ ਬਾਰੇ ਨਹੀਂ ਆਪਾਂ ਸੋਚਣ ਲੱਗ ਪੈਣਾ ਵੀ ਲੋਕੀ ਕਿਉਂ ਕਰਦੇ ਆ। ਨੋ, ਇੱਦਾਂ ਦੀਆਂ ਚੀਜ਼ਾਂ ਨਹੀਂ ਮੈਟਰ ਕਰਦੀਆਂ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਇੱਧਰ ਦੇਖਣਾ, ਦੇਖ ਲਓ ਆਪਣਾ ਪੇਪਰ ਵਗੈਰਾ ਤੁਹਾਡਾ ਸੈੱਟ ਆ। ਸਭ ਤੋਂ ਪਹਿਲਾਂ ਆਪਾਂ ਕੁਐਸਚਨਸ 'ਤੇ ਜਾਣਾ ਆ, ਠੀਕ ਆ। ਆਪਣੇ ਕੋਲ ਕਿਹੜੀ ਟਾਈਪ ਦਿੱਤੀ ਗਈ ਹੈ? ਟਰੂ, ਫਾਲਸ, ਨਾਟ ਗਿਵਨ। ਇਹ ਵੀ ਦੇਖਣਾ ਹੈ, ਟਰੂ, ਫਾਲਸ, ਨਾਟ ਗਿਵਨ ਦਿੱਤੇ ਆ ਕਿ ਯੈਸ ਨੋ ਦਿੱਤੇ ਆ, ਠੀਕ ਆ। ਹਾਂ, ਜਿਹੜਾ ਆਪਣੇ ਕੋਲ ਫਸਟ ਹੈਗਾ ਆ, Doctor Maria Richter believes that people become interested in collecting in early childhood. ਠੀਕ ਹੈ। ਆਪਣੇ ਕੋਲ ਫੋਰ ਐਗਜ਼ਾਮਪਲ ਤੁਸੀਂ ਹੁਣ ਇੱਦਾਂ ਨਹੀਂ ਜਾਣਾ ਹੈਗਾ ਵੀ ਇਹਦਾ ਆਨਸਰ ਫਾਲਸ ਆ, ਟਰੂ ਆ, ਨਾ ਆਪਾਂ ਇਹਦੇ ਵਿੱਚੋਂ ਪੜ੍ਹਨਾ। ਸਿਰਫ ਅੱਜ ਦਾ ਮੇਰਾ ਮੇਨ ਮੋਟਿਵ ਹੈਗਾ ਵੀ ਮੈਂ ਤੁਹਾਨੂੰ ਦੱਸਣਾ ਹੈ ਆਪਾਂ ਨਾਟ ਗਿਵਨ ਕਿੱਦਾਂ ਲੱਭਣਾ, ਠੀਕ ਹੈ। ਇਹ ਆਪਣਾ ਪਹਿਲਾ ਹੈਗਾ, ਜੋ ਵੀ ਇਹਦਾ ਮਤਲਬ ਹੋਇਆ, ਆਪਾਂ ਨੂੰ ਇਹਦਾ ਆਨਸਰ ਆਪਾਂ ਨੂੰ ਲੱਭ ਪਿਆ, ਠੀਕ ਹੈ। ਫੋਰ ਐਗਜ਼ਾਮਪਲ ਮੰਨ ਕੇ ਚੱਲੋ ਆਨਸਰ ਇਹਦਾ ਲੱਭ ਗਿਆ, ਆਪਾਂ ਟਰੂ ਲਾਤਾ। ਇਹਦੀ ਵੈਸੇ ਵੀ ਆਨਸਰ ਇਹਦਾ ਟਰੂ ਆ। ਇਹਦੀ ਲੋਕੇਸ਼ਨ ਤੁਸੀਂ ਮੰਨ ਲਓ ਇੱਥੋਂ ਲੈ ਕੇ ਇੱਥੇ ਤੱਕ ਆ। ਇਹਦਾ ਆਨਸਰ ਆ ਗਿਆ ਟਰੂ, ਪਹਿਲੇ ਦਾ ਟਰੂ ਆ ਗਿਆ। ਹੁਣ ਜਿਹੜਾ ਆਪਣਾ ਦੂਜਾ ਆ, A form of collecting may be have helped some ancient humans to survive. ਇਹਦਾ ਆਪਣੀ ਲੋਕੇਸ਼ਨ ਤੁਸੀਂ ਮੰਨ ਕੇ ਚੱਲਣਾ ਆਹ ਆ, ਦੋ ਟਰੂ ਹੋ ਗਏ। ਐਂਡ ਹੁਣ then ਜਿਹੜੀ ਆਪਣਾ ਤੀਜਾ ਆ, ਤੀਜਾ ਆਪਣਾ ਜਿਹੜਾ ਕੁਐਸਚਨ ਆ, ਉਹਦੀ ਲੋਕੇਸ਼ਨ ਆਪਣੇ ਕੋਲ ਹੈਗੀ ਇੱਥੇ। ਇਹਦਾ ਆਨਸਰ ਆਪਣੇ ਕੋਲ ਆ ਗਿਆ ਫਾਲਸ, ਠੀਕ ਆ। ਪਹਿਲੇ ਤਿੰਨ ਆਪਣੇ ਹੋ ਗਏ। ਹੁਣ ਜਿਹੜਾ ਆਪਣਾ ਅਗਲਾ ਆ ਚੌਥਾ, ਉਹਦੇ ਆਪਣੇ ਕੋਲ ਹੈਗਾ ਇੱਥੇ ਆ ਲੋਕੇਸ਼ਨ ਆ ਉਹਦੀ। ਪਹਿਲਾਂ ਲੋਕੇਸ਼ਨ ਲੱਭ ਕੇ, ਆਪਾਂ ਲੋਕੇਸ਼ਨ ਤਾਂ ਲੱਭਣੀ ਹੈ ਕਿਉਂਕਿ ਆਪਾਂ ਆਨਸਰ ਲੱਭਣਾ ਆ। ਪੰਜਵਾਂ ਆਪਾਂ ਨੂੰ ਨਹੀਂ ਲੱਭਿਆ ਇੱਥੋਂ। ਹੁਣ ਛੇਵੇਂ ਦੀ ਲੋਕੇਸ਼ਨ ਆਪਣੀ ਹੈਗੀ ਆ ਆਹ ਵਾਲੀ, ਠੀਕ ਆ। ਛੇਵਾਂ ਫਾਲਸ ਜਾਂ ਟਰੂ, ਜੋ ਮਰਜ਼ੀ ਮੰਨ ਕੇ ਚੱਲੋ, ਆਪਣਾ ਟਰੂ ਹੋਵੇ ਫਾਲਸ ਹੋਵੇ, ਆਪਾਂ ਨੂੰ ਨਹੀਂ ਕੋਈ ਮਤਲਬ। ਮੈਂ ਤੁਹਾਨੂੰ ਜਿਹੜੀ ਮੇਨ ਗੱਲ ਸਮਝਾਉਣ ਲੱਗੀ ਆ ਵੀ ਜਿਹੜਾ ਹੁਣ ਆਪਣਾ ਫਿਫਥ ਆ ਨਾ, ਫਿਫਥ ਆਪਾਂ ਕਿੱਦਾਂ ਪਤਾ ਕਰਨਾ ਆਪਣਾ ਨਾਟ ਗਿਵਨ ਆ? ਆਹ ਜਿਹੜੀ ਸਪੇਸ ਇਹਦੇ ਵਿੱਚ ਹੁਣ ਹੈਗੀ ਆਪਣੇ ਕੋਲ, ਆਹ ਪੈਰਾਗ੍ਰਾਫ ਫੋਰ ਦਾ ਆਨਸਰ ਹੋ ਗਿਆ ਕ੍ਰੋਸ, ਜਿਹੜਾ ਆਹ ਆਨਸਰ ਹੈ ਸਿਕਸ ਦਾ ਹੋ ਗਿਆ। ਜਿਹੜਾ ਆ ਆਪਣੇ ਕੋਲ ਆ ਤਿੰਨ ਲਾਈਨਾਂ ਬਚੀਆਂ ਆ, ਇਹਨੂੰ ਪੜ੍ਹ ਕੇ ਦੇਖੋ। ਜੇ ਤਾਂ ਆਪਣੇ ਕੋਲੋਂ ਫਿਫਥ ਦਾ ਆਨਸਰ ਵਿੱਚੋਂ ਨਿਕਲਦਾ ਆ, ਆਨਸਰ ਫਾਈਂਡ ਕਰੋ। If there is no location in this between space, there will be answer is not given. You can understand my point? ਜੋ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਹਾਂ, ਤੁਸੀਂ ਸਮਝ ਗਏ ਹੋਵੋਗੇ। ਜਿਹੜਾ ਆਪਣੇ ਕੋਲ ਆ ਵਿਚਲਾ ਸਪੇਸ ਆ, ਬਿਸਾਈਡ ਆਫ this ਕਿਤੇ ਵੀ ਲੋਕੇਸ਼ਨ ਨਹੀਂ ਹੋ ਸਕਦੀ ਹੈਗੀ ਉਹਦੀ, ਠੀਕ ਹੈ। ਆਪਾਂ ਨੂੰ ਜਿਹੜਾ ਐਗਜ਼ਾਮ ਵਿੱਚ ਰੀਡਿੰਗ ਮਿਲਣੀ ਹੈ, ਜਿਹੜੇ ਸਾਰੇ ਆਨਸਰ ਹੋਊਗੇ ਇਸ ਤਰ੍ਹਾਂ ਸੀਕੁਐਂਸ ਵਾਈਜ਼ ਹੀ ਹੋਊਗੇ। ਐਂਡ ਜਿਹੜੀ ਆਪਣੀ ਵਿਚਲੀ ਸਪੇਸ ਆਊਗੀ, ਜੇਕਰ ਉਹਦੇ ਵਿੱਚ ਆਪਾਂ ਨੂੰ ਲੋਕੇਸ਼ਨ ਜਾਂ ਆਨਸਰ ਨਹੀਂ ਮਿਲਦਾ ਹੈਗਾ, ਆਪਾਂ ਸਿਰਫ ਉਹਦੇ ਵਿੱਚ ਹੀ ਚੈੱਕ ਕਰਨਾ, ਸਿਰਫ ਆਹ ਦੋ ਲਾਈਨਾਂ ਦੇ ਵਿੱਚ। ਜੇਕਰ ਇਹਦਾ ਮਤਲਬ ਉਹਦੇ ਨਾਲ ਕੋਈ ਰਿਲੇਟ ਹੁੰਦਾ ਪਿਆ, ਨਹੀਂ ਤਾਂ ਆਨਸਰ ਆਪਣਾ ਨਾਟ ਗਿਵਨ ਹੀ ਆਉਣਾ ਆ, ਆਪਾਂ ਨਹੀਂ ਜਾਣਾ ਹੈਗਾ। ਆਪਾਂ ਕੀ ਕਰਦੇ ਹਾਂ, ਜਿਹੜਾ ਲਾਸਟ ਤੱਕ ਪੂਰਾ ਪੈਰਾਗ੍ਰਾਫ ਪੜ੍ਹ ਪੜ੍ਹ ਕੇ ਦੇਖਦੇ ਹਾਏ ਆਨਸਰ ਲੱਭ ਪਵੇ, ਆਨਸਰ ਲੱਭ ਪਵੇ। ਜਦੋਂ ਨਹੀਂ ਆਨਸਰ ਲੱਭਦਾ, ਆਪਾਂ ਟਰੂ ਸੋਚਦੇ ਹਾਂ, ਆਪਾਂ ਫੋਲਸ ਸੋਚਦੇ ਹਾਂ। ਇੱਦਾਂ ਕੁਛ ਨਹੀਂ ਸੋਚਣਾ, ਇਹਨਾਂ ਲਾਈਨਾਂ ਵਿੱਚ ਹੀ ਸਿਰਫ ਆਨਸਰ ਫਾਈਂਡ ਕਰਨਾ। If answer ਆਪਾਂ ਨੂੰ ਨਹੀਂ ਮਿਲਦਾ ਹੈਗਾ ਤਾਂ that will be answer is not given ਆਪਣਾ ਲਾ ਕੇ ਆਪਣੇ ਆਪ 'ਤੇ ਯਕੀਨ ਰੱਖਣਾ ਆ ਵੀ ਮੈਨੂੰ ਨਹੀਂ ਲੱਭਾ ਸੀ ਤਾਂ ਮੈਂ ਤਾਂ ਹੀ ਨਾਟ ਗਿਵਨ ਲਾਇਆ ਆ। ਨਾਟ ਗਿਵਨ ਦੀ ਕਦੀ ਵੀ ਕੋਈ ਲੋਕੇਸ਼ਨ, ਕਦੀ ਵੀ ਕੋਈ ਆਨਸਰ ਨਹੀਂ ਹੁੰਦਾ। ਸੋ ਇਹਦੇ ਵਿੱਚ ਵੀ ਸਪੇਸ ਵਿੱਚ ਹੀ ਆਪਾਂ ਦੇਖਣਾ ਆ, ਚੌਥੇ ਅਤੇ ਛੇਵੇਂ ਦੇ ਵਿਚਲਾ ਜਿਹੜਾ ਸਪੇਸ ਆਊਗਾ ਵੀ ਉਹਦੇ ਵਿੱਚ ਆਨਸਰ ਹੈਗਾ ਆ ਜਾਂ ਆਨਸਰ ਨਹੀਂ ਹੈਗਾ। ਸੋ don't worry, ਆਪਾਂ ਆਨਸਰ ਲਾ ਦਿਓ। ਐਂਡ ਇੱਦਾਂ ਦੀਆਂ ਟ੍ਰਿਕਸ ਹੁੰਦੀਆਂ ਆ ਜਿਹੜੀਆਂ ਕਿ ਨਾਈਨ ਬੈਂਡਸ ਵਾਲੇ ਬੱਚੇ ਜਿਹੜੇ ਫੋਲੋ ਕਰਕੇ ਆਪਣੇ ਡਿਜ਼ਾਇਰ ਬੈਂਡ ਸਕੋਰ ਲੈ ਲੈਂਦੇ ਆ, ਠੀਕ ਆ। ਇਹ ਨਹੀਂ ਹੈਗਾ ਵੀ ਆਪਾਂ ਉਹਨੂੰ ਇੱਕ ਦੇ ਪਿੱਛੇ ਪੈ ਗਏ, ਆਪਾਂ ਨੂੰ ਨਹੀਂ ਲੱਭਦਾ, ਸੋਚੀ ਜਾ ਰਹੇ ਹਾਂ, ਸਾਰਾ ਘੰਟਾ ਆਪਾਂ ਇੱਕ ਪੈਸੇ 'ਤੇ ਖਰਾਬ ਕਰੀ ਜਾ ਰਹੇ ਹਾਂ। No, it will be wrong. ਇੱਦਾਂ ਨਹੀਂ ਕਰਨਾ। If you do this, ਤੁਸੀਂ ਆਪਣਾ ਟਾਈਮ ਜਿਹੜਾ ਮੈਨੇਜਮੈਂਟ ਨਹੀਂ ਕਰ ਪਾਉਂਗੇ। ਟਾਈਮ ਮੈਨੇਜਮੈਂਟ 'ਤੇ ਵੀ ਆਪਾਂ ਇੱਕ ਵੀਡੀਓ ਵਧੀਆ ਲੈ ਕੇ ਆਵਾਂਗੇ। ਇਫ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਲੱਗੀ ਵਧੀਆ ਵੀ ਕੁਛ ਤੁਹਾਨੂੰ ਫਾਇਦਾ ਹੋਊਗਾ, I hope ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਇਸ ਟ੍ਰਿਕ ਦਾ। ਚੈਨਲ ਨੂੰ ਲਾਈਕ, ਕਮੈਂਟ, ਇਸ ਵੀਡੀਓ 'ਤੇ ਸਬਸਕ੍ਰਾਈਬ ਐਂਡ ਆਪਣੇ ਫਰੈਂਡਸ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। Okay, bye, thank you everyone, thanks for watching.